Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਫੇਰ ਦੁਬਾਰਾ ਜੋ ਸੇਬ ਨਾਲ ਤੇ ਧਰਨਾ ਲੱਗਾ ਉਸੇ ਪਹੁੰਚੇ ਹਾਂ ਤੇ ਕਿਸਾਨ ਜਿਹੜੇ ਆ ਉਹ ਅਹ, ਧਰਨਾ ਲਾ ਕੇ ਬੈਠੇ ਹੋਏ ਹਨ ਤੇ ਸਰਕਾਰ ਨੇ ਹਜੇ ਤੱਕ ਇਹਨਾਂ ਦੀ ਕੋਈ ਮੰਗ ਨਹੀਂ ਮੰਨੀ ਤੇ ਕਿਸਾਨ ਵੀ ਕਹਿੰਦੇ ਅਸੀਂ ਉਦੋਂ ਉੱਠਾਂਗੇ ਜਦੋਂ ਤੱਕ ਸਾਡੀ ਸਰਕਾਰ ਮੰਗ ਨਹੀਂ ਮੰਨਦੀ। ਤੇ ਵੇਖੋ ਲਾਈਵ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਜਿੰਦਾਬਾਦ, ਜਾਗਦੀਆਂ ਜ਼ਮੀਰਾਂ ਵਾਲੇ ਲੋਕ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ, ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ, ਬਲਵੰਡੇ ਵਾਲੀ ਪੁਲੀ ਬਣਾ ਕੇ ਉਠਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹਨਾਂ ਸਰਕਾਰਾਂ ਦਾ ਬੇੜਾ ਹੀ ਗਰਕ, ਇਹਨਾਂ ਸਰਕਾਰਾਂ ਦਾ ਬੇੜਾ ਹੀ ਗਰਕ, ਇਹਨਾਂ ਸਰਕਾਰਾਂ ਦਾ ਬੇੜਾ ਹੀ ਗਰਕ।
ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਦੇ ਹੋਏ, ਕਿਉਂਕਿ ਉਹਨਾਂ ਦਾ ਕਹਿਣਾ ਕਿ ਅਸੀਂ ਉਦੋਂ ਹੀ ਉੱਠਾਂਗੇ ਜਦੋਂ ਅਸੀਂ ਸਰਕਾਰ ਪੁਲੀ ਨਹੀਂ ਬਣਾਉਂਦੀ। ਤੇ ਵਿਚਾਰ ਵਿਚਾਰ
ਪਗੜੀ ਸੰਭਾਲ ਲਹਿਰ ਸਰਦਾਰ ਸਤਨਾਮ ਸਿੰਘ ਬਾਗੜੀਆਂ, ਪੱਗੜੀ ਸੰਭਾਲ ਲਹਿਰ, ਪੱਗੜੀ ਸੰਭਾਲ ਲਹਿਰ ਸਤਨਾਮ ਸਿੰਘ ਬਾਗੜੀਆਂ।
ਸਤਨਾਮ ਸਿੰਘ ਬਾਗੜੀਆਂ ਇਹ ਇਸ ਦੀ ਅਗਵਾਈ ਕਰ ਰਹੇ ਨੇ ਸਤਨਾਮ ਸਿੰਘ ਅ, ਬਾਗੜੀਆਂ, ਅ, ਪਗੜੀ ਸੰਭਾਲ ਲਹਿਰ, ਤੇ ਜਿਹਨੂੰ ਤੁਸੀਂ ਲਾਈਵ ਦੇਖ ਰਹੇ ਹੋ। ਤੇ ਆਪਾਂ ਇਹਨਾਂ ਦੇ ਵਿਚਾਰ ਲਾਂਗੇ, ਇਹਨੂੰ ਵਿਚਾਰ ਲੈਣਗੇ ਸ- ਹਰਭਜਨ ਸੈਣੀ ਪੱਤਰ ਪ੍ਰੇਰਕ। ਹਾਂਜੀ ਹਰਭਜਨ ਸੈਣੀ ਜੀ।
ਪਿਛਲੇ ਅੱਠ ਦਿਨਾਂ ਤੋਂ ਅ, ਬਲਵੰਡੇ ਵਾਲੀ ਪੁਲੀ ਤੇ ਧਰਨਾ ਲੱਗਿਆ ਹੋਇਆ ਕਿਸਾਨਾਂ ਦਾ, ਕਿਉਂਕਿ ਇਹ ਜਿਹੜੀ ਪੁਲੀ ਆ ਇਹ ਪਿਛਲੇ ਸਾਲ ਅਗਸਤ ਦੇ ਮਹੀਨੇ ਦੇ ਦੌਰਾਨ ਜਦੋਂ ਹੜ੍ਹ ਆਏ ਸੀ ਉਦੋਂ ਇਹ ਪੁਲ ਜਿਹੜਾ ਸੀ ਇਹ ਵਹਿ ਗਿਆ ਸੀ। ਇਹ ਕਰਕੇ ਇੱਥੋਂ ਦੀ ਹੁਣ ਆਵਾਜਾਈ ਜਿਹੜੀ ਆ ਬਹੁਤ ਜ਼ਿਆਦਾ ਵਾ, ਪੁਰਾਣਾ ਸਾਲਾ ਤੋਂ ਲੈ ਕੇ ਤੇ ਤੋਗਲਵਾਲ ਤੱਕ ਇਹਦੀ ਆਵਾਜਾਈ ਆ। ਇੱਥੋਂ ਦੀ ਜ਼ਿਆਦਾ ਜ਼ਿਆਦਾ ਜਿਹੜੇ ਚਾਰ ਚਾਰੀ ਵਹੀਕਲ ਆ ਉਹ ਜਾਂਦੇ ਆ। ਅੱਜ ਅੱਠ ਦਿਨ ਹੋ ਗਏ ਆ ਕਿਸਾਨਾਂ ਦਾ ਇੱਥੇ ਧਰਨਾ ਲੱਗਿਆ ਨੂੰ। ਸਾਡੇ ਕੋਲ ਪਗੜੀ ਅਹ, ਪਗੜੀ ਸੰਭਾਲ ਜੱਟਾ ਲਹਿਰ ਦੇ ਅਹ, ਆਗੂ ਆ ਸਰਦਾਰ ਸਤਨਾਮ ਸਿੰਘ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜਾ ਤੁਹਾਡੇ ਕੋਲ ਆਗੂ ਆਇਆ ਅਹ, ਸਰਕਾਰ ਦਾ ਜਾਂ ਪ੍ਰਸ਼ਾਸਨ ਦਾ, ਉਹਨਾਂ ਨੇ ਕੀ ਤੁਹਾਡੇ ਨਾਲ ਗੱਲਬਾਤ ਕੀਤੀ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਲਗਭਗ ਬਾਰਾਂ ਤਰੀਕ ਤੋਂ ਧਰਨਾ ਜਿਹੜਾ ਵਾ ਸਾਡਾ ਇੱਥੇ ਨਿਰੰਤਰ ਜਿਹੜਾ ਵਾ ਬਲਵੰਡਾ ਪੁਲੀ ਤੇ ਚੱਲ ਰਿਹਾ। ਤੇ ਜਿਵੇਂ ਸਾਡੇ ਸੈਣੀ ਸਾਹਿਬ ਨੇ ਦੱਸਿਆ ਵੀ ਸਾਲ ਇੱਕ ਪੂਰਾ ਹੋ ਚੁੱਕਿਆ ਹੈ ਇਸ ਪੁਲੀ ਟੁੱਟੀ ਹੋਈ ਨੂੰ, ਤੇ ਉਦੋਂ ਵੀ ਪਹਿਲਾਂ ਸਾਰੀ ਸੰਗਤ ਨੇ ਬੇਟੀ ਦੇ ਇਕੱਠੀ ਹੋ ਕੇ ਉਪਰਾਲਾ ਕੀਤਾ ਵੀ ਅਸੀਂ ਪੁਲ ਜਿਹੜਾ ਆਪ ਬਣਾ ਦਿੰਦੇ ਹਾਂ।
ਤੇ ਸਰਕਾਰ ਨੇ ਇਹ ਕਿਹਾ ਸੀ ਵੀ ਸਾਨੂੰ ਇੱਕ ਮਹੀਨੇ ਦਾ ਟਾਈਮ ਦਿਓ, ਅਸੀਂ ਉਹਦੇ ਵਿੱਚ ਵਿੱਚ ਜਿਹੜਾ ਪੁਲ ਦਾ ਨਿਰਮਾਣ ਕਰਵਾ ਦਿਆਂਗੇ ਨਿਰਮਾਣ ਕਰਵਾ ਦਿਆਂਗੇ ਜੀ। ਪਰ ਇੱਕ ਸਾਲ ਪੂਰਾ ਹੋਣ ਦੇ ਬਾਵਜੂਦ ਵੀ ਇਹ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਜਥੇਬੰਦੀਆਂ ਵੱਲੋਂ, ਅਨੇਕਾਂ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤੇ ਗਏ, ਵਿਧਾਇਕ ਸਾਹਿਬ ਜਿਹੜੇ ਆ ਸਾਡੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ, ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਨੇ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਉਹਨਾਂ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਵੀ ਇਹ ਜਿਹੜੀ ਪੁਲੀ ਆ ਇਹ ਲਗਭਗ ਪੰਜਾਹ ਪਿੰਡਾਂ ਨੂੰ ਤਾਂ ਇੱਥੇ ਸਿੱਧਾ ਦਾ ਸਿੱਧਾ ਜੋੜਦੀ ਆ, ਜਿਨ੍ਹਾਂ ਨੇ ਗੁਰਦਾਸਪੁਰ ਜਾਣਾ ਜਾਂ ਜਿਨ੍ਹਾਂ ਨੇ ਸ਼੍ਰੀ ਹਰਗੋਬਿੰਦਪੁਰ ਵਾਇਆ ਘੁਮਾਣਾ ਨੂੰ ਜਾਣਾ, ਇੱਧਰ ਨੂੰ ਨਿਕਲਣਾ। ਤੇ ਉਹਨਾਂ ਨੇ ਸਾਨੂੰ ਯਕੀਨ ਵੀ ਦਿਵਾਇਆ ਵੀ ਛੇਤੀ ਛੇਤੀ ਕੰਮ ਕਰ ਦਿੱਤਾ ਜਾਊ, ਪਰ ਅੱਜ ਵੀ ਲਗਾਤਾਰ ਬਾਰਾਂ ਤਰੀਕ ਤੋਂ ਲੈ ਕੇ ਅੱਜ ਅੱਠ ਦਿਨ ਲਗਾਤਾਰ ਸਾਨੂੰ ਹੋ ਗਏ ਇੱਥੇ ਬੈਠਿਆਂ ਨੂੰ। ਤੇ ਪ੍ਰਸ਼ਾਸਨ ਵੱਲੋਂ ਇਹ ਕੰਮ ਆਇਆ ਸੀ ਵੀ ਤੁਹਾਡਾ ਜਿਹੜਾ ਵਾ ਬਣਾ ਕੇ ਪ੍ਰਪੋਜ਼ਲ ਜਿਹੜੀ ਆ ਉਹ ਸਰਕਾਰ ਨੂੰ ਭੇਜ ਦਿੱਤੀ ਗਈ ਆ। ਤੇ ਡੀਸੀ ਸਾਹਿਬ ਦਾ ਇਹ ਕਹਿਣਾ ਸੀਗਾ ਵੀ ਇਸ ਜਿਹੜੀ ਫਾਈਲ ਤੁਹਾਡੀ ਬਣੀ ਆ, ਜਿਹੜੀ ਪ੍ਰਪੋਜ਼ਲ ਬਣੀ ਆ, ਇਹਦੀ ਫਾਈਲ ਦੇ ਵਿੱਚ ਤੇਜ਼ੀ ਆ ਚੁੱਕੀ ਆ ਤੇ ਜਲਦੀ ਤੋਂ ਜਲਦੀ ਤੁਹਾਡਾ ਇਹ ਕੰਮ ਅਸੀਂ ਨੇਪਰੇ ਚਾੜਾਂਗੇ। ਪਰ ਜਿੱਦਾਂ ਦਾ ਸਰਕਾਰ ਦਾ ਰਵੱਈਆ ਲੱਗਦਾ ਜਾਂ ਅਧਿਕਾਰੀਆਂ ਦਾ ਰਵੱਈਆ ਲੱਗਦਾ, ਏਡੀ ਜਲਦੀ ਇਹ ਕੰਮ ਹੋਣ ਵਾਲਾ ਨਹੀਂ ਸੀ। ਸਾਡੀਆਂ ਸਾਰੀਆਂ ਹੀ ਕਮੇਟੀਆਂ ਨੇ ਫਿਰ ਇਹ ਸਲਾਹ ਕੀਤੀ ਕਿ ਜੇ ਸਰਕਾਰ ਇਸ ਪੁਲੀ ਨੂੰ ਬਣਾਉਣ ਦੇ ਵਿੱਚ ਸੁਹਿਰਦ ਆ ਤੇ ਆਪਾਂ ਵੇਟ ਕਰ ਲੈਂਦੇ ਇੱਥੇ ਬੈਠ ਕੇ ਹੀ। ਤੇ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਸੀ ਤੇ ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਜਿਹੜੇ ਗੁਰਦਾਸਪੁਰ ਦੇ ਨੇ ਮੁਖਦੇਵ ਸਿੰਘ ਆਲੋਵਾਲ ਸਾਡੇ ਕੋਲ ਪਹੁੰਚੇ ਸੀ ਤੇ ਸਰਕਾਰ ਦਾ ਸੁਨੇਹਾ ਲੈ ਕੇ ਆਏ ਸੀ ਵੀ ਸੋਮਵਾਰ ਤੱਕ ਅਸੀਂ ਜਿਹੜਾ ਵਾ ਕੁਝ ਨਾ ਕੁਝ ਇਹ ਪੁਲੀ ਨੂੰ ਪਾਸ ਕਰਵਾ ਕੇ ਤੁਹਾਡੇ ਕੋਲ ਪਹੁੰਚਾਂਗੇ ਜ਼ਰੂਰ। ਤੇ ਅੱਜ ਵੀ ਗੱਲ ਹੋਈ ਸੀ, ਅੱਜ ਉਹਨਾਂ ਦਾ ਫੋਨ ਆਇਆ ਸੀਗਾ ਸਾਡੇ ਕੋਲ ਕਿ ਤੁਸੀਂ ਸੋਮਵਾਰ ਤੱਕ ਦਾ ਸਾਨੂੰ ਸਮਾਂ ਦਿਓ, ਸਰਕਾਰ ਨਾਲ ਗੱਲ ਚੱਲ ਰਹੀ ਆ, ਮੰਤਰੀ ਸਾਹਿਬ ਦੀ ਟੇਬਲ ਤੇ ਫਾਈਲ ਆ ਸਾਡੀ ਪਹੁੰਚੀ ਹੋਈ, ਤੇ ਸੋਮਵਾਰ ਤੱਕ ਜਿਹੜਾ ਵਾ ਤੁਹਾਡਾ ਇਹਦਾ ਸਾਰਾ ਪ੍ਰੋਜੈਕਟ ਪਾਸ ਕਰਾ ਕੇ ਤੁਹਾਡੇ ਕੋਲ ਅਸੀਂ ਪਹੁੰਚਾਂਗੇ। ਅਸੀਂ ਆਸ ਕਰਦੇ ਹਾਂ ਕਿ ਸਰਦਾਰ ਜਗਰੂਪ ਸਿੰਘ ਸੇਖਵਾਂ ਵੀ ਜਾਂ ਹੋਰ ਵੀ ਜਿੰਨੇ ਹਲਕੇ ਦੇ ਦਰਜਾ ਬਦਰਜਾ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਚੇਅਰਮੈਨ ਸਾਹਿਬ ਨੇ ਜਾਂ ਇਹਨਾਂ ਦੀ ਵੱਡੀ ਲੀਡਰਸ਼ਿਪ ਆ, ਉਹ ਇੱਥੇ ਪਹੁੰਚਣ, ਸਾਡੇ ਦੁੱਖ ਦਰਦ ਨੂੰ ਸਮਝਣ, ਤਾਂ ਕਿ ਸਾਡੇ ਬਜ਼ੁਰਗ ਜਿਹੜੇ ਸੌ ਸੌ ਸਾਲ ਦੇ ਇੱਥੇ ਬੈਠੇ ਨੇ, ਨੱਬੇ ਨੱਬੇ ਸਾਲ ਦੇ ਲਗਾਤਾਰ ਇੱਥੇ ਬੈਠੇ ਨੇ, ਨਿਰੰਤਰ ਅੱਠ ਦਿਨ ਤੋਂ ਇੱਥੇ ਬੈਠੇ ਨੇ। ਉਹ
ਜੇਕਰ ਪ੍ਰਸ਼ਾਸਨ ਤੁਹਾਡੀ ਸੋਮਵਾਰ ਤੱਕ ਨਹੀਂ ਸੁਣਦਾ, ਫਿਰ ਤੁਸੀਂ ਤੁਹਾਡੀ ਅਗਲੀ ਕਾਰਵਾਈ ਕੀ ਆ?
ਸਮੂਹ ਜਥੇਬੰਦੀਆਂ, ਮੈਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦਾ ਮੈਂਬਰ ਹਾਂ ਜੀ, ਉਹਨਾਂ ਦੇ ਧਿਆਨ ਵਿੱਚ ਆ ਸਾਰਾ ਇਹ ਸਿਸਟਮ। ਸਾਡੀਆਂ ਲੋਕਲ ਜਥੇਬੰਦੀਆਂ ਜਿੰਨੀਆਂ ਵੀ ਨੇ ਜਾਂ ਸੰਯੁਕਤ ਮੋਰਚਾ ਜਿਹੜਾ ਭਾਰਤ ਹੈ ਉਹ ਵੀ ਚੱਲ ਰਿਹਾ, ਉਹਨਾਂ ਦੀਆਂ ਵੀ ਜਥੇਬੰਦੀਆਂ ਸਾਡੇ ਤਾਲਮੇਲ ਦੇ ਵਿੱਚ ਨੇ। ਤਾਲਮੇਲ ਵਾ ਪ੍ਰੋਗਰਾਮ ਦੇ ਕੇ ਤੇ ਅਸੀਂ ਵੱਡਾ ਕੋਈ ਹਾਈਵੇ ਡੱਕਾਂਗੇ, ਭਾਵੇਂ ਉਹ ਸਾਨੂੰ ਪਠਾਨਕੋਟ ਵਾਲਾ ਰੋਡ ਡੱਕਣਾ ਪਏ ਜਾਂ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਵਾਲਾ ਡੱਕਣਾ ਪਵੇ, ਜਿਹੜਾ ਵੀ ਸਾਨੂੰ ਰੋਡ ਡੱਕਣਾ ਪਿਆ, ਅਸੀਂ ਲਗਾਤਾਰ ਓਨਾ ਚਿਰ ਉੱਠਾਂਗੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ। ਫਿਲਹਾਲ ਅਸੀਂ ਸੋਮਵਾਰ ਤੱਕ ਦੀ ਇਹਨਾਂ ਦੀ ਵੇਟ ਕਰਾਂਗੇ। ਉਹ ਤੋਂ ਬਾਅਦ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦਾ ਇੱਕ ਡੈਲੀਗੇਸ਼ਨ ਬਣਾ ਕੇ ਅਗਲੀ ਜਿਹੜੀ ਰਣਨੀਤੀ ਆ ਵੱਡੇ ਪੱਧਰ ਤੇ ਦੇਵਾਂਗੇ ਤਾਂ ਕਿ ਸਰਕਾਰ ਦੇ ਵਿੱਚ ਨੱਕ 'ਚ ਦਮ ਕਰਕੇ ਆਪਣਾ ਜਿਹੜਾ ਇਹ ਹੱਲ ਜਿਹੜਾ ਬੇਟ ਏਰੀਆ ਤੇ ਕਰਵਾਇਆ ਜਾਵੇ।
ਐਸਾ ਪ੍ਰਧਾਨ ਜੀ, ਜਿਸ ਤਰ੍ਹਾਂ ਆਪਣੇ ਪੂਰੇ ਇਲਾਕਾ ਬੇਟ ਏਰੀਆ, ਇੱਥੇ ਦੇ ਕਿਸ ਤਰ੍ਹਾਂ ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ?
ਬਿਲਕੁਲ ਜੀ, ਸਹਿਯੋਗ ਨਿਰੰਤਰ ਸਾਨੂੰ ਜਾਰੀ ਆ। ਜਿਵੇਂ ਝੰਡਾ ਲਬਾਣਾ ਹੋ ਗਿਆ, ਲਾਗੇ ਬਲਵੰਡਾ ਵਾ, ਚੱਕ ਸ਼ਰੀਫ ਆ, ਬਾਗੜੀਆਂ ਪਿੰਡ ਆ, ਹੋਰ ਜਿੰਨੇ ਫਿਰ ਪਿੰਡ ਆ, ਉਥੋਂ ਲੰਗਰ ਨਿਰੰਤਰ ਆ ਰਹੇ ਤੇ ਸਾਨੂੰ ਪੁੱਛਿਆ ਜਾ ਰਿਹਾ, ਪ੍ਰਧਾਨ ਜੀ ਤੁਹਾਡੇ ਕੋਲ ਕਿੱਦਣ ਇੱਥੇ ਪਹੁੰਚ ਕਰੀਏ, ਕੋਈ ਵੱਡਾ ਪ੍ਰੋਗਰਾਮ ਦਈਏ। ਅਸੀਂ ਤਾਲਮੇਲ ਵਿੱਚ ਪ੍ਰੋਗਰਾਮ ਚੱਲ ਰਹੇ ਆ, ਜਿਹੜੇ ਮੀਡੀਏਟਰ ਸਾਡੇ ਸਰਕਾਰ ਨਾਲ ਵੀ ਬਣੇ ਹੋਇਆ, ਕਿਉਂਕਿ ਸਾਡਾ ਸ਼ੌਂਕ ਨੀਗਾ ਕਿ ਅਸੀਂ ਲੋਕਾਂ ਨੂੰ ਤੰਗ ਕਰੀਏ। ਤੁਸੀਂ ਵੇਖੋ ਹਜ਼ਾਰਾਂ ਵਹੀਕਲ ਜਿਹੜੇ ਆ ਭੈਣੀ ਮੀਆਂ ਖਾਂ ਤੋਂ ਗੁਰਦਾਸਪੁਰ ਨੂੰ ਜਿਹੜੇ ਜਾਂਦੇ ਆ, ਇੱਧਰੋਂ ਜਿਹੜੇ ਘੁਮਾਣਾ ਨੂੰ ਜਾਂ ਸ਼੍ਰੀ ਹਰਗੋਬਿੰਦਪੁਰ ਨੂੰ ਜਾਣ ਵਾਲੇ ਲੋਕ ਨੇ, ਕਿਉਂਕਿ ਜਿਹੜਾ ਮੇਨ ਰਸਤਾ ਬੇਟ ਦਾ ਵਾ ਇਸ ਨੂੰ ਮੰਨਿਆ ਜਾ ਰਿਹਾ ਇਸ ਪੁਲੀ ਨੂੰ। ਤੇ ਅਸੀਂ ਇਹੋ ਦਰਖਾਸਤ ਕਰਦੇ ਹਾਂ ਵੀ ਆਪਾਂ ਲੋਕਾਂ ਨੂੰ ਤੰਗ ਕਰਨ ਵਾਸਤੇ ਨਹੀਂ ਬੈਠੇ, ਸਾਈਡ 'ਤੇ ਬੈਠੇ ਹਾਂ। ਇਹਨਾਂ ਦੇ ਕਹਿਣ ਮੁਤਾਬਕ ਹੀ ਸਾਨੂੰ ਕਿਹਾ ਸੀ ਵੀ ਸਾਨੂੰ ਦੋ ਚਾਰ ਦਿਨ ਦਿਓ, ਅਸੀਂ ਤੁਹਾਡਾ ਆ ਕੇ ਜਿਹੜਾ ਦੁੱਖ ਦਰਦ ਦੇ ਵਿੱਚ ਸ਼ਾਮਲ ਹੁੰਦੇ ਹਾਂ। ਅਸੀਂ ਵੇਟ ਕਰ ਰਹੇ ਹਾਂ ਸਰਕਾਰ ਦੀ। ਜੇ ਸੋਮਵਾਰ ਤੱਕ ਸਰਕਾਰ ਨਹੀਂ ਪਹੁੰਚਦੀ ਤੇ ਫਿਰ ਸਾਨੂੰ ਮਜਬੂਰ ਜਿਹੜਾ ਵਾ ਉਹ ਰੋਡ ਵੱਡੇ ਤੇ ਬੈਠਣਾ ਪਊ, ਜਿਹਦੀ ਸਾਰੀ ਸਾਰੀ ਜ਼ਿੰਮੇਵਾਰੀ ਹਲਕਾ ਇੰਚਾਰਜ ਸੇਵਾ ਸਿੰਘ ਸੌਰੀ ਜਗਰੂਪ ਸਿੰਘ ਸੇਖਵਾਂ ਦੀ ਹੋਏਗੀ ਤੇ ਪੰਜਾਬ ਸਰਕਾਰ ਦੀ ਹੋਏਗੀ ਤੇ ਪ੍ਰਸ਼ਾਸਨ ਦੀ ਹੋਏਗੀ।
ਇਹ ਸਨ ਸਤਨਾਮ ਸਿੰਘ ਜੀ ਅ, ਪਿੰਡ ਬਾਗੜੀਆਂ ਤੋਂ, ਜਿਨ੍ਹਾਂ ਨੇ ਪੂਰੇ ਵਿਸਤਾਰ ਨਾਲ ਦੱਸਿਆ ਕਿ ਹਜੇ ਜਿਹੜੀ ਹੈ ਪ੍ਰਪੋਜ਼ਲ ਜਿਹੜੀ ਆ ਉਹ ਗੌਰਮੈਂਟ ਦੇ ਅਧੀਨ ਆ ਤੇ ਉਹਨਾਂ ਨੇ ਟਾਈਮ ਲਿਆ ਵਾ। ਅਦਰਵਾਈਜ਼ ਸਾਡੀ ਇਹ ਮੰਗਾਂ ਨੂੰ ਨਹੀਂ ਮੰਨਦੇ, ਸਾਡੀ ਪੁਲੀ ਦੇ ਨਿਰਮਾਣ ਵਾਸਤੇ ਜਾਂ ਕਿਸ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਵੱਡੀ ਕਾਰਵਾਈ ਲਈ ਵੀ ਤਿਆਰ ਰਹਾਂਗੇ। ਤੇ ਸਾਡੇ ਪੂਰੇ ਇਲਾਕੇ ਨੂੰ ਵੀ ਚਾਹੀਦਾ ਕਿ ਇਹਨਾਂ ਕਿਸਾਨ ਜਥੇਬੰਦੀਆਂ ਦੇ ਨਾਲ ਸਹਿਯੋਗ ਦਿਓ। ਅਦਰਵਾਈਜ਼ ਇਹ ਰਸਤਾ ਨਹੀਂ ਨਾ ਬਣਦਾ ਜਾਂ ਰੁਕ ਜਾਂਦਾ ਇਹ ਰਸਤਾ, ਤਾਂ ਸਭ ਨੂੰ ਪਤਾ ਕਿ ਕਿੱਡੀ ਕਿੱਡੀ ਦੂਰੋਂ ਵਲ ਕੇ ਬੱਸਾਂ ਤੇ ਵਹੀਕਲ ਆਉਂਦੇ ਸੀ ਤੇ ਕਿੰਨਾ ਲੋਕਾਂ ਦਾ ਸਮਾਂ ਖਰਾਬ ਹੁੰਦਾ ਸੀ ਪ- ਤੇ ਕਿੰਨਾ ਉਹਨਾਂ ਦਾ ਪੈਟਰੋਲ ਤੇ ਹੋਰ ਵੀ ਨੁਕਸਾਨ ਹੁੰਦਾ ਸੀ। ਤੇ ਸ- ਸਾਰਿਆਂ ਨੂੰ ਚਾਹੀਦਾ ਕਿ ਇਹਨਾਂ ਦੇ ਇਸ ਧਰਨੇ ਵਿੱਚ ਸ਼ਾਮਲ ਹੋਣ ਅਤੇ ਤਾਂ ਜੋ ਸਰਕਾਰ ਤੇ ਦਬਾਅ ਬਣਾ ਕੇ ਤੇ ਇਹ ਜਿਹੜਾ ਮਸਲੇ ਨੂੰ ਹੱਲ ਕਰਵਾਇਆ ਜਾਵੇ। ਇਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਲੋਕਾਂ ਦੇ ਵਿੱਚ ਭੇਜੋ ਤਾਂ ਜੋ ਇਹ ਲੋਕਾਂ ਤੱਕ ਇਹ ਮਸਲਾ ਪਹੁੰਚ ਸਕੇ ਤੇ ਲੋਕੀ ਵੱਧ ਤੋਂ ਸਹਿਯੋਗ ਕਰਨ। ਧੰਨਵਾਦ। ਸੋ ਇਸ ਮੌਕੇ ਤੇ ਕਿਸਾਨ ਜਥੇਬੰਦੀਆਂ ਨੇ ਅਹ, ਲੋਕਾਂ ਵਾਸਤੇ ਲੰਗਰ ਲਗਾਇਆ ਹੋਇਆ ਤੇ ਰੋ ਰੋ ਕੇ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਆ।
ਇਧਰ ਆਓ, ਇਧਰ ਸਾਈਡ।
ਦੇਖੋ ਲਾਈਵ
ਪ੍ਰਧਾਨ, ਮੈਂ ਚੱਲਿਆ ਤੇ ਵੇਖੀ ਐਕਸੀਡੈਂਟ ਨਾ ਹੋਏ ਕਿਤੇ।
ਲੋਕ ਰੁਕ ਕੇ ਲੰਗਰ ਛਕਦੇ ਹੋਏ।
ਆਲੋ ਵਾਹਿਗੁਰੂ ਜੀ, ਆਓ ਵੀ ਦਾਲ। ਆ ਲੱਗਣਾ ਚੱਲ ਪਾ ਦਾਲ।
ਪ੍ਰਸ਼ਾਦੇ।
ਗੱਡੀਆਂ ਰੋਕ ਕੇ ਲੰਗਰ ਛਕਾਉਂਦੇ ਹੋਏ। ਸੋ ਵੀਡੀਓ ਕਿਸ ਤਰ੍ਹਾਂ ਦੀ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।